ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਸਾਉਣ ਦੇ ਮਹੀਨੇ ਦੇ ਵਿੱਚ ਨਵੀਂ ਵਿਆਹੀ ਨੂੰਹ ਆਪਣੀ ਸੱਸ ਦੇ ਮੱਥੇ ਕਿਉਂ ਨਹੀਂ ਲੱਗ ਸਕਦੀ, ਇਸ ਦੇ ਪਿੱਛੇ ਕੀ ਕਾਰਨ ਹਨ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਸੇ ਵਿਸ਼ੇ ਤੇ ਗੱਲ ਕਰਨੀ ਹੈ ਕਿ ਇਹ ਕੋਈ ਵਹਿਮ ਭਰਮ ਹੈ ਕਿ ਸੱਚਮੁੱਚ ਨਵੀਂ ਵਿਆਹੀ ਨੂੰਹ ਜੇਕਰ ਆਪਣੀ ਸੱਸ ਦੇ ਮੱਥੇ ਲੱਗ ਜਾਂਦੀ ਹੈ ਤਾਂ ਕੀ ਕੁਝ ਮਾੜਾ ਵਾਪਰ ਸਕਦਾ ਹੈ। ਸੰਗਤ ਜੀ, ਇਹ ਕੋਈ ਵਹਿਮ ਭਰਮ ਹੈ ਜਾਂ ਕੋਈ ਅੰਧ ਵਿਸ਼ਵਾਸ ਹੈ ਜਾਂ ਫਿਰ ਇੱਕ ਕਿਸਮ ਦਾ ਰਿਵਾਜ ਹੈ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਨੀ ਹੈ। ਇਸ ਕਰਕੇ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਅਤੇ ਅੱਜ ਦੀ ਵੀਡੀਓ ਦੇ ਵਿੱਚ ਜੋ ਵੀ ਵਿਚਾਰ ਸਾਂਝੇ ਕਰਨ ਜਾ ਰਹੇ ਹਾਂ, ਇਹ ਕੋਈ ਮੇਰੇ ਆਪਣੇ ਨਹੀਂ ਹਨ, ਇਹ ਬਜ਼ੁਰਗਾਂ ਦੇ ਨਾਲ ਕੀਤੀ ਹੋਈ ਸਲਾਹ ਮਸ਼ਵਰਾ ਹੈ। ਇਹ ਬਜ਼ੁਰਗਾਂ ਨੇ ਹੀ ਸਾਨੂੰ ਦੱਸਿਆ ਹੈ ਕਿ ਕਿਸ ਤਰ੍ਹਾਂ ਕਿਉਂ ਕੀਤਾ ਜਾਂਦਾ ਸੀ, ਕਿਉਂਕਿ ਇਹ ਸਾਡੇ ਪੁਰਾਣੇ ਬਜ਼ੁਰਗਾਂ ਦੀ ਸੋਚ ਹੈ, ਪੁਰਾਣੇ ਬਜ਼ੁਰਗਾਂ ਦਾ ਬਣਾਇਆ ਹੋਇਆ ਇੱਕ ਰਿਵਾਜ ਹੈ। ਤਾਂ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਪੂਰੀ ਗੱਲਬਾਤ ਕਰਾਂਗੇ ਕਿ ਇਹ ਰਿਵਾਜ ਕਿਉਂ ਬਣਿਆ, ਕਿਸ ਨੇ ਬਣਾਇਆ ਅਤੇ ਬਣਾਉਣ ਦੇ ਪਿੱਛੇ ਦਾ ਕਾਰਨ ਕੀ ਸੀ। ਇਸ ਕਰਕੇ ਵੀਡੀਓ ਨੂੰ ਧਿਆਨ ਦੇ ਨਾਲ ਜ਼ਰੂਰ ਸੁਣਨਾ ਤੇ ਆਓ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ, ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਤੇ ਸੰਗਤ ਜੀ, ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਤੇ ਸਾਧ ਸੰਗਤ ਜੀ, ਕੀ ਇਹ ਕਾਰਨ ਸਹੀ ਹੈ ਜਾਂ ਗਲਤ ਹੈ, ਇਸ ਕਾਰਨ ਕਰਕੇ ਨੂੰਹ ਨੂੰ ਸੱਸ ਦੇ ਮੱਥੇ ਲੱਗਣ ਤੋਂ ਰੋਕਿਆ ਜਾਂਦਾ, ਤਾਂ ਤੁਸੀਂ ਆਪਣੇ ਵਿਚਾਰ ਵੀ ਇਸ ਬਾਰੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। ਸਾਧ ਸੰਗਤ ਜੀ, ਤੁਸੀਂ ਸਾਰੇ ਹੀ ਜਾਣਦੇ ਹੋ ਕਿ ਸਾਉਣ ਦਾ ਮਹੀਨਾ ਚੱਲ ਰਿਹਾ ਹੈ ਤੇ ਸਾਉਣ ਦੇ ਮਹੀਨੇ ਦੇ ਵਿੱਚ ਇੱਕ ਸਵਾਲ ਵਾਰ-ਵਾਰ ਪੁੱਛਿਆ ਜਾ ਰਿਹਾ ਹੈ ਕਿ ਆਖਿਰ ਸਾਉਣ ਦੇ ਮਹੀਨੇ ਦੇ ਵਿੱਚ ਨਵੇਂ ਵਿਆਹੀ ਨੂੰਹ ਨੂੰ ਆਪਣੀ ਸੱਸ ਦੇ ਮੱਥੇ ਲੱਗਣ ਤੋਂ ਕਿਉਂ ਰੋਕਿਆ ਜਾਂਦਾ ਹੈ, ਇਸ ਨੂੰ ਮਾੜਾ ਕਿਉਂ ਮੰਨਿਆ ਜਾਂਦਾ ਹੈ, ਇਸ ਦੇ ਪਿੱਛੇ ਕਾਰਨ ਕੀ ਹੈ। ਤਾਂ ਦੇਖੋ ਸਾਧ ਸੰਗਤ ਜੀ, ਇਹ ਜੋ ਰਿਵਾਜ ਹੈ ਕਿ ਸਾਵਣ ਦੇ ਮਹੀਨੇ ਦੇ ਵਿੱਚ ਨੌ ਨੌ ਸੱਸ ਇਕੱਠੀਆਂ ਨਾ ਹੋਣ, ਇਹ ਰਿਵਾਜ ਅੱਜ ਤੋਂ ਸੌ ਸਾਲ ਪਹਿਲਾਂ ਦਾ ਬਣਿਆ ਹੋਇਆ ਹੈ ਅਤੇ ਇਹ ਉਹਨਾਂ ਵੇਲਿਆਂ ਦਾ ਬਣਿਆ ਹੈ ਜਦੋਂ ਸਾਡਾ ਮੁੱਖ ਕਿੱਤਾ ਖੇਤੀਬਾੜੀ ਸੀ, ਭਾਵ ਕਿ ਸਾਡੇ ਘਰ ਦਾ ਗੁਜ਼ਾਰਾ ਖੇਤੀਬਾੜੀ ਦੇ ਸਹਾਰੇ ਚੱਲਦਾ ਸੀ ਅਤੇ ਖੇਤੀਬਾੜੀ ਬਾਰਿਸ਼ ਦੇ ਉੱਤੇ ਨਿਰਭਰ, ਭਾਵ ਕਿ ਜਦੋਂ ਬਰਸਾਤ ਆਉਂਦੀ ਸੀ ਤਾਂ ਉਦੋਂ ਕਿਸਾਨਾਂ ਦੇ ਚਿਹਰੇ ਦੇ ਉੱਤੇ ਖੇੜਾ ਆ ਜਾਂਦਾ ਸੀ, ਇਸ ਸਾਲ ਸਾਡੀ ਫਸਲ ਵਧੀਆ ਹੋਵੇਗੀ। ਤਾਂ ਜਦੋਂ ਸਾਉਣ ਦਾ ਮਹੀਨਾ ਹੁੰਦਾ ਤਾਂ ਉਹਨੂੰ ਬਰਸਾਤ ਦੀ ਪੂਰੀ ਆਸ ਹੁੰਦੀ ਸੀ ਅਤੇ ਅਤੇ ਇਸ ਮਹੀਨੇ ਦੇ ਵਿੱਚ ਸਾਰਾ ਪਰਿਵਾਰ ਰੱਜ ਕੇ ਰੱਜ ਕੇ ਉਡੀਕ ਕਰਦਾ ਸੀ ਕਿ ਖੇਤ ਦੇ ਵਿੱਚ ਪੂਰਾ ਕੰਮਕਾਰ ਹੁੰਦਾ ਸੀ। ਘਰ ਦੇ ਜੋ ਮਰਦ ਸੀ ਉਹ ਪੂਰਾ ਪੂਰਾ ਦਿਨ ਖੇਤਾਂ ਦੇ ਵਿੱਚ ਲੰਘਾ ਦਿੰਦੇ ਸਨ। ਉਹ ਆਪਣੀ ਖੇਤ ਦੇ ਵਿੱਚ ਮਿਹਨਤ ਕਰਦੇ, ਫਸਲ ਬੀਜਦੇ ਅਤੇ ਘਰ ਦੀਆਂ ਜੋ ਔਰਤਾਂ ਸੀ ਉਹਨਾਂ ਦਾ ਵੀ ਪੂਰਾ ਪੂਰਾ ਦਿਨ ਕੰਮਕਾਰ ਦੇ ਵਿੱਚ ਬੀਤ ਜਾਂਦਾ ਸੀ, ਕਿਉਂਕਿ ਖੇਤਾਂ ਦੇ ਖੇਤਾਂ ਦੇ ਵਿੱਚ ਮਰਦ ਗਏ ਹੋਏ ਹੁੰਦੇ ਸਨ ਅਤੇ ਉਹਨਾਂ ਦੀ ਰੋਟੀ, ਉਹਨਾਂ ਦਾ ਚਾਹ ਪਾਣੀ ਦਾ ਇੰਤਜ਼ਾਮ ਕਰਨਾ, ਖੇਤ ਵਿੱਚ ਪਹੁੰਚਾਉਣਾ, ਇਹ ਸਾਰੇ ਕੰਮ ਔਰਤਾਂ ਦੇ ਹਿੱਸੇ ਹੁੰਦੇ ਸਨ। ਤਾਂ ਨਵੀਂ ਵਿਆਹੀ ਨੂੰਹ ਨੂੰ ਸੱਸ ਦੇ ਸਾਹਮਣੇ ਮੱਥੇ ਲੱਗਣ ਨੂੰ ਰੋਕਣ ਦਾ ਕਾਰਨ ਕੀ ਸੀ? ਕਿਉਂਕਿ ਦੇਖੋ ਜੀ, ਜਦੋਂ ਵੀ ਪਤੀ ਪਤਨੀ ਇੱਕ ਨਵੇਂ ਰਿਸ਼ਤੇ ਦੇ ਵਿੱਚ ਬੱਝਦੇ ਹਨ ਤਾਂ ਉਹਨਾਂ ਦਾ ਆਪਸ ਦੇ ਵਿੱਚ ਇੱਕ ਦੂਸਰੇ ਦੇ ਪ੍ਰਤੀ ਆਕਰਸ਼ਣ ਥੋੜ੍ਹਾ ਜ਼ਿਆਦਾ ਵੱਧ ਹੁੰਦਾ ਹੈ। ਇੱਕ ਦੂਸਰੇ ਨੂੰ ਸਮਾਂ ਉਹ ਜ਼ਿਆਦਾ ਦੇਣਾ ਚਾਹੁੰਦੇ ਹਨ। ਦੇਖੋ, ਇਸ ਤਰ੍ਹਾਂ ਕਿਸੇ ਨੇ ਇਸ ਤਰ੍ਹਾਂ ਕਿਸੇ ਮੁੰਡੇ ਦੇ ਦੌਰਾਨ ਲਿਆ ਹੋਵੇ, ਮਜ਼ਾਕ ਦੇ ਵਿੱਚ ਉਸ ਨੂੰ ਛੇੜਿਆ ਜਾਂਦਾ ਹੈ, ਜਿਸ ਦਿਨ ਦਾ ਵਿਆਹ ਹੋ ਗਿਆ ਹੈ ਇਹ ਤਾਂ ਅੰਦਰੋਂ ਹੀ ਨਹੀਂ ਨਿਕਲਦਾ, ਘਰਵਾਲੀ ਦੇ ਗੋਡੇ ਦੇ ਨਾਲ ਲੱਗਾ ਬੈਠਾ ਰਹਿੰਦਾ ਹੈ। ਇਹ ਸ਼ਬਦ ਅਕਸਰ ਹੀ ਮਜ਼ਾਕ ਦੇ ਵਿੱਚ ਕਹੇ ਜਾਂਦੇ ਨੇ ਜਾਂ ਉਸ ਨੂੰ ਮਜ਼ਾਕ ਦੇ ਰਾਹੀਂ ਸਮਝਾਇਆ ਜਾਂਦਾ ਹੈ। ਕਹਿਣ ਤੋਂ ਭਾਵ ਕਿ ਇਸ ਦੇ ਪਿੱਛੇ ਦਾ ਕਾਰਨ ਸਿਰਫ ਇਹੀ ਸੀ ਕਿਉਂਕਿ ਨਵੀਂ ਵਿਆਹੀ ਜੋੜੀ ਉਸ ਵੇਲੇ ਆਕਰਸ਼ਣ ਜ਼ਿਆਦਾ ਹੁੰਦਾ ਸੀ ਅਤੇ ਇੱਕ ਦੂਜੇ ਦੇ ਨਾਲ ਰਹਿਣਾ ਪਸੰਦ ਕਰਦੇ ਹਨ ਅਤੇ ਤੁਹਾਨੂੰ ਇਕੱਠੇ ਰਹਿਣ 'ਤੇ ਉਹਨਾਂ ਦੋਹਾਂ ਦੇ ਕੰਮਾਂ ਕਾਰਾਂ ਦੇ ਵਿੱਚ ਧਿਆਨ ਫਿਰ ਨਹੀਂ ਲੱਗਦਾ ਆਪਸ ਦੇ ਵਿੱਚ, ਇਸ ਕਰਕੇ ਉਹ ਆਪਣੇ ਕੰਮਾਂ ਕਾਰਾਂ ਨੂੰ ਸਹੀ ਤਰੀਕੇ ਨਾਲ ਨਹੀਂ ਕਰਨਗੇ ਤਾਂ ਘਰ ਦੇ ਵਿੱਚ ਕਲੇਸ਼ ਦਾ ਵੀ ਮਾਹੌਲ ਬਣ ਸਕਦਾ ਹੈ। ਕਿਉਂਕਿ ਜਦੋਂ ਘਰ ਦੇ ਬੱਚੇ ਕੰਮ ਨਹੀਂ ਕਰਦੇ ਤਾਂ ਅਕਸਰ ਮਾਂ-ਬਾਪ ਨੂੰ ਸਖਤੀ ਦੇ ਨਾਲ ਉਹਨਾਂ ਨੂੰ ਕਹਿਣਾ ਪੈਂਦਾ ਹੈ। ਤਾਂ ਇਸ ਕਰਕੇ ਨਵੀਂ ਵਿਆਹੀ ਨੂੰ ਪੇਕੇ ਘੱਲ ਦਿੱਤਾ ਜਾਂਦਾ ਸੀ ਤਾਂ ਜੋ ਘਰ ਦਾ ਮਾਹੌਲ ਖਰਾਬ ਨਾ ਹੋਵੇ, ਘਰ ਦੇ ਕੰਮਾਂ ਕਾਰਾਂ ਦੇ ਉੱਤੇ ਇਸ ਗੱਲ ਦਾ ਅਸਰ ਨਾ ਪਵੇ। ਇੱਕ ਕਾਰਨ ਤਾਂ ਸਾਡੇ ਬਜ਼ੁਰਗ ਇਹ ਦੱਸਦੇ ਹਨ ਅਤੇ ਦੂਸਰਾ ਕਾਰਨ ਜੋ ਇਹਨਾਂ ਨੇ ਕਿਹਾ ਕਿ ਨਵੀਂ ਵਿਆਹੀ ਨੂੰਹ ਸਾਵਣ ਦੇ ਮਹੀਨੇ ਦੇ ਵਿੱਚ ਅਲੱਗ ਕਰਨ ਦਾ ਇੱਕ ਗੱਲ ਇਹ ਸੀ ਕਿ ਜੇਕਰ ਸਾਉਣ ਦੇ ਮਹੀਨੇ ਵਿੱਚ ਸਾਉਣ ਦੇ ਮਹੀਨੇ ਵਿੱਚ ਅਲੱਗ ਕਰਨ ਦਾ ਇੱਕ ਕਾਰਨ ਇਹ ਸੀ ਕਿ ਜੇਕਰ ਸਾਉਣ ਦੇ ਮਹੀਨੇ ਵਿੱਚ ਗਰਭ ਠਹਿਰ ਗਿਆ ਤਾਂ ਫਿਰ ਵਿਸਾਖ ਦੇ ਮਹੀਨੇ ਵਿੱਚ ਉਸ ਬੱਚੇ ਦੀ ਪੈਦਾਇਸ਼ ਹੋ ਪੈਦਾਇਸ਼ ਹੋਏਗੀ। ਤਾਂ ਫਿਰ ਵਿਸਾਖ ਦਾ ਜੋ ਮਹੀਨਾ ਹੈ ਉਹ ਮਹੀਨਾ ਫਸਲਾਂ ਕੱਟਣ ਦਾ ਹੁੰਦਾ ਹੈ। ਉਸ ਮਹੀਨੇ ਵਿੱਚ ਵੀ ਖੇਤੀਬਾੜੀ ਦਾ ਕੰਮ ਬਹੁਤ ਜ਼ਿਆਦਾ ਹੁੰਦਾ ਹੈ ਕਿਉਂਕਿ ਕਿਸਾਨ ਦੀ ਫਸਲ ਪੱਕ ਚੁੱਕੀ ਹੁੰਦੀ ਹੈ, ਕਣਕ ਦੀ ਫਸਲ ਪੱਕ ਚੁੱਕੀ ਹੁੰਦੀ ਹੈ, ਜਿਸ ਨੂੰ ਸਾਂਭਣਾ ਹੁੰਦਾ ਹੈ, ਘਰ ਵਿੱਚ ਲੈ ਕੇ ਆਉਂਦੇ ਹਨ। ਇਸ ਕਰਕੇ ਵੀ ਉਹਨਾਂ ਬਜ਼ੁਰਗਾਂ ਨੇ ਇਹ ਦੋ ਕਾਰਨ ਦੱਸੇ ਹਨ ਕਿ ਇਹਨਾਂ ਦੋ ਕਾਰਨਾਂ ਦੇ ਕਰਕੇ ਹੀ ਇਹ ਰਿਵਾਜ ਬਣਿਆ ਹੋਇਆ ਸੀ ਕਿ ਸਾਉਣ ਦੇ ਮਹੀਨੇ ਦੇ ਵਿੱਚ ਨਵੀਂ ਵਿਆਹੀ ਨੂੰ ਆਪਣੀ ਸੱਸ ਦੇ ਮੱਥੇ ਨਾ ਲੱਗਣ ਦਿੱਤਾ ਜਾਵੇ, ਭਾਵ ਕਿ ਉਸ ਨੂੰ ਬੇਨਤੀ ਕਰਕੇ ਪੇਕੇ ਘਰ ਭੇਜ ਦਿੱਤਾ ਜਾਂਦਾ ਸੀ, ਤਾਂ ਉਹ ਪੂਰਾ ਮਹੀਨਾ ਪੇਕੇ ਘਰ ਦੇ ਵਿੱਚ ਰਹਿੰਦੀ ਸੀ। ਹੁਣ ਇੱਥੇ ਸਵਾਲ ਇਹ ਬਣਦਾ ਹੈ, ਪਹਿਲੇ ਸਾਉਣ ਦੇ ਮਹੀਨੇ ਭੇਜ ਦਿੱਤਾ ਜਾਂਦਾ ਹੈ ਜਾਂ ਦੂਜੇ ਵੀ? ਤਾਂ ਦੇਖੋ, ਪਹਿਲੇ ਮਹੀਨੇ ਦੇ ਵਿੱਚ ਜਦੋਂ ਨਵਾਂ ਵਿਆਹਿਆ ਜੋੜਾ ਜਿਹੜਾ ਹੁੰਦਾ ਹੈ, ਉਹਨਾਂ ਦਾ ਆਕਰਸ਼ਣ ਜ਼ਿਆਦਾ ਹੁੰਦਾ ਹੈ। ਹੌਲੀ ਹੌਲੀ ਉਹ ਆਪਣੀਆਂ ਜ਼ਿੰਮੇਵਾਰੀਆਂ ਨੂੰ ਸਮਝ ਜਾਂਦੇ ਹਨ। ਜਦੋਂ ਰਿਸ਼ਤਾ ਨਵਾਂ ਨਵਾਂ ਬਣਦਾ ਹੈ, ਉਦੋਂ ਬੰਦਾ ਵਿੱਚ ਉਸਦੇ ਪ੍ਰਤੀ ਜ਼ਿਆਦਾ ਆਕਰਸ਼ਣ ਹੁੰਦਾ ਹੈ, ਪਰ ਕਿਉਂ ਉਹ ਸਮਾਂ ਜ਼ਿਆਦਾ ਬਿਤਾਉਣਾ ਚਾਹੁੰਦਾ ਹੈ। ਨਵੀਂ ਵਿਆਹੀ ਰੋ ਹੌਲੀ ਹੌਲੀ ਨਵੀਂ ਵਿਆਹੀ ਨੂੰਹ ਵੀ ਘਰ ਦੀਆਂ ਜ਼ਿੰਮੇਵਾਰੀਆਂ ਨੂੰ ਸਮਝ ਜਾਂਦੀ ਹੈ ਅਤੇ ਬੇਟਾ ਵੀ ਆਪਣੀਆਂ ਜ਼ਿੰਮੇਵਾਰੀਆਂ ਜਿਹੜੀਆਂ ਹੈ ਉਹ ਸੰਭਾਲ ਲੈਂਦਾ ਹੈ। ਦੋਵੇਂ ਹੀ ਜ਼ਿੰਮੇਦਾਰ ਬਣ ਜਾਂਦੇ ਹਨ, ਚੰਗੀ ਤਰ੍ਹਾਂ ਸਮਝ ਜਾਂਦੇ ਹਨ। ਜਿਸ ਤਰੀਕੇ ਦੇ ਨਾਲ ਇਹ ਰਿਵਾਜ ਬਣਿਆ ਸੀ, ਇਹ ਰਿਵਾਜ ਔਰਤਾਂ ਨੂੰ ਬੜਾ ਹੀ ਚੰਗਾ ਲੱਗਦਾ ਸੀ ਕਿ ਸਾਉਣ ਦੇ ਮਹੀਨੇ ਪੇਕੇ ਘਰ ਵਿੱਚ ਜਾਇਆ ਕਰਦੀਆਂ ਸਨ, ਤਾਂ ਉੱਥੇ ਸਾਰੀਆਂ ਕੁੜੀਆਂ, ਸਹੇਲੀਆਂ, ਚਾਚੇ ਤਾਇਆਂ ਦੀਆਂ ਕੁੜੀਆਂ ਇਕੱਠੀਆਂ ਹੁੰਦੀਆਂ ਸਨ, ਰਲ ਮਿਲ ਕੇ ਰਹਿੰਦੀਆਂ ਸਨ, ਗੱਪ ਇੱਕ ਦੂਸਰੇ ਦੇ ਨਾਲ ਦੁੱਖ ਸੁੱਖ ਸਾਂਝਾ ਕਰਦੀਆਂ ਹਨ, ਇੱਕ ਦੂਸਰੇ ਦੇ ਨਾਲ ਮਜ਼ਾਕ ਕਰਦੀਆਂ ਹਨ ਅਤੇ ਉਹਨਾਂ ਨੂੰ ਆਪਣੀ ਇਹ ਗ੍ਰਸਤੀ ਜੀਵਨ ਚਲਾਉਣ ਦੇ ਵਿੱਚ ਆਜ਼ਾਦੀ ਮਿਲ ਜਾਂਦੀ ਹੈ ਅਤੇ ਇਸ ਕਰਕੇ ਉਹ ਸਾਉਣ ਦੇ ਮਹੀਨੇ ਦੀ ਬੜੀ ਬੇਸਬਰੀ ਦੇ ਨਾਲ ਉਡੀਕ ਕਰਦੀਆਂ ਹਨ। ਅਤੇ ਅੱਜ ਵੀ ਸਾਉਣ ਦੇ ਮਹੀਨੇ ਦੇ ਪ੍ਰਤੀ ਔਰਤਾਂ ਦਾ ਵੱਖਰਾ ਹੀ ਚਾਅ ਹੁੰਦਾ ਹੈ। ਇਸ ਮਹੀਨੇ ਵਿੱਚ ਔਰਤਾਂ ਪੇਕੇ ਘਰ ਜਾ ਕੇ ਬੜਾ ਖੁਸ਼ ਹੁੰਦੀਆਂ ਹਨ। ਇਸ ਮਹੀਨੇ ਦੇ ਵਿੱਚ ਚਾਹੇ ਚਾਹੇ ਉਹ ਇੱਕ ਵਾਰ ਆਪਣੇ ਪੇਕੇ ਘਰ ਵਿੱਚ ਜਿਹੜਾ ਜ਼ਰੂਰ ਜਾਇਆ ਕਰਦੀਆਂ ਨੇ। ਇਸ ਮਹੀਨੇ ਵਿੱਚ ਸਾਰੀਆਂ ਸਹੇਲੀਆਂ, ਭੈਣਾਂ ਰਲ ਮਿਲ ਕੇ ਰਹਿੰਦੀਆਂ ਹਨ, ਪੀਂਘਾਂ ਝੂਟਦੀਆਂ ਹਨ। ਸਾਡੇ ਬਜ਼ੁਰਗਾਂ ਨੇ ਸਾਨੂੰ ਇਹੀ ਦੱਸਿਆ ਹੈ ਕਿ ਮੱਥੇ ਨਾ ਲੱਗਣਾ ਇਹ ਇੱਕ ਬਹਾਨਾ ਬਣਾਇਆ ਸੀ। ਤਾਂ ਹੁਣ ਇਹਨਾਂ ਵਿਚਾਰਾਂ ਨੂੰ ਕੋਈ ਨਹੀਂ ਮੰਨਦਾ। ਸਿਰਫ ਇੱਕ ਦੋ ਦਿਨ ਕੋਈ ਨਵੀਂ ਵਿਆਹੀ ਨੂੰਹ ਜਿਹੜੀ ਹੈ ਉਹ ਪੇਕੇ ਘਰ ਵਿੱਚ ਜਾਂਦੀ ਹੈ ਅਤੇ ਵਾਪਸ ਫਿਰ ਆ ਜਾਂਦੀ ਹੈ। ਇਹ ਕੋਈ ਵਹਿਮ ਭਰਮ ਨਹੀਂ ਹੈ, ਜੋ ਇਸ ਸਮੇਂ ਦੀ ਲੋੜ ਹੈ। ਇਸ ਕਰਕੇ ਸਾਡੇ ਬਜ਼ੁਰਗ ਕੋਈ ਇਸ ਕਰਕੇ ਹੁਣ ਇਸ ਨੂੰ ਕੋਈ ਵੀ ਵਹਿਮ ਭਰਮ ਨਹੀਂ ਸਮਝਦਾ। ਆਪਣੀ ਖੁਸ਼ੀ ਦੇ ਨਾਲ ਕੁੜੀਆਂ ਪੇਕੇ ਘਰ ਵਿੱਚ ਜਾਂਦੀਆਂ ਹਨ ਅਤੇ ਇੱਕ ਦੋ ਦਿਨ ਲਗਾ ਕੇ ਵਾਪਸ ਆ ਜਾਂਦੀਆਂ ਹਨ। ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਅੱਗੇ ਵੀ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।